Shri Aman Arora ji.
ਬਹੁਤ ਵਧੀਆ, ਬਹੁਤ ਵਧੀਆ ਤਰੁਣ ਜੀ। ਅਹ ਸਪੀਕਰ ਸਾਹਿਬ, ਤੁਹਾਡਾ ਬਹੁਤ ਹੀ ਧੰਨਵਾਦ ਕਿ ਤੁਸੀਂ ਮੈਨੂੰ ਬਹੁਤ ਹੀ ਇੱਕ ਇੰਪੋਰਟੈਂਟ ਇਸ਼ੂ ਦੇ ਉੱਪਰ, ਜਿਹੜੀ ਕਿ ਪੰਜਾਬ ਦੀ ਜਿੰਦ ਜਾਨ ਹੈ, ਉਹਦੇ ਉੱਪਰ ਬੋਲਣ ਦਾ ਮੌਕਾ ਦਿੱਤਾ। ਅਹ ਮੇਰੇ ਤੋਂ ਪਹਿਲਾਂ ਗੋਇਲ ਸਾਹਿਬ ਨੇ ਔਰ ਬੜੇ ਅਹ ਜੋਸ਼ੀਲੇ ਅੰਦਾਜ਼ ਦੇ ਵਿੱਚ ਵਿਦ ਫੈਕਟਸ ਐਂਡ ਫਿਗਰਸ ਮੇਰੇ ਵੀ ਤਰਨਪ੍ਰੀਤ ਸੋਹਣ ਜੀ ਨੇ ਗੱਲ ਕੀਤੀ ਹੈ, ਬਾਜਵਾ ਸਾਹਿਬ ਨੇ ਵੀ ਸਤਿਕਾਰਯੋਗ ਨੇ ਬੜੇ ਡਿਟੇਲ ਦੇ ਵਿੱਚ ਗੱਲ ਕੀਤੀ ਹੈ ਔਰ ਜੋ ਮਤਾ ਸਰਕਾਰ ਲੈ ਕੇ ਆਈ ਉਹਦਾ ਸਮਰਥਨ ਵੀ ਕੀਤਾ, ਧੰਨਵਾਦ ਕਰਦਾ ਮੈਂ। ਅਹ ਸਪੀਕਰ ਸਾਹਿਬ, ਸਵਾਲ ਇਹ ਹੈ, ਦੋ ਤਿੰਨ ਚੀਜ਼ਾਂ ਨੇ ਸਰ, ਦੋ ਤਿੰਨ ਚੀਜ਼ਾਂ ਨੇ ਜੀ। ਸਵਾਲ ਇਹ ਹੈ ਕਿ ਅੱਜ ਇਹ ਸਪੈਸ਼ਲ ਸੈਸ਼ਨ ਤੁਹਾਨੂੰ ਬੁਲਾਉਣਾ ਕਿਉਂ ਪਿਆ ਔਰ ਇਹ ਸਿਚੁਏਸ਼ਨ ਕਿਉਂ ਅਰਾਈਜ਼ ਹੋਈ? ਜਿਵੇਂ ਗੋਇਲ ਸਾਹਿਬ ਨੇ ਦੱਸਿਆ ਕਿ ਚਾਹੇ ਪੰਜਾਬੀ ਉਹ ਨੇ ਕਿ ਚਾਹੇ ਪਿਆਰ ਨਾਲ ਤਾਂ ਜਾਨ ਲੈ ਲਓ, ਪਰ ਧੱਕੇ ਨਾਲ ਨਹੀਂ ਕੁਝ ਲੈ ਸਕਦੇ ਹੈਗੇ। ਪੰ- ਅਹ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਆਪਦੀ ਹਿਊਮਨ ਕੰਜ਼ੰਪਸ਼ਨ ਦੇ ਲਈ ਸਤਾਰਾਂ ਸੌ ਕਿਊਸਿਕ ਦੀ ਲੋੜ ਸੀ, ਲਾਈਵ ਸਟਾਕ ਵਗੈਰਾ ਪਾ ਕੇ ਚਾਰ ਹਜ਼ਾਰ ਦਿੱਤਾ ਪੰਜਾਬ ਸਰਕਾਰ ਨੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਮੁੜ ਕੇ ਕਹਿੰਦੇ ਅੱਠ ਹਜ਼ਾਰ ਕੀ ਪਚਾਸੀ ਸੌ ਦੇ ਦਿਓ। ਸਰ, ਸਵਾਲ ਇਹ ਹੈ ਕਿ ਇਹ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਗਰਦਨ ਦੇ ਉੱਪਰ ਗੋਡਾ ਰੱਖ ਕੇ ਕੇਂਦਰ ਦੀ ਸਰਕਾਰ ਤੇ ਉਹਨਾਂ ਨਾਲ ਮਿਲ ਕੇ ਹਰਿਆਣਾ ਦੀ ਸਰਕਾਰ ਰੱਖਿਆ ਪੰਜਾਬ ਦੀ ਗਰਦਨ ਦੇ ਉੱਪਰ, ਕੀ ਉਹ ਸਾਨੂੰ ਮਨਜ਼ੂਰ ਹੈ? ਕਤਈ ਨਹੀਂ। ਔਰ ਕੀ ਇਹ ਪਹਿਲੀ ਵਾਰੀ ਹੋ ਰਿਹਾ ਕਿ ਪੰਜਾਬ ਦੀ ਬਾਂਹ ਮਰੋੜੀ ਜਾ ਰਹੀ ਹੈ, ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਹੈ, ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ? ਇਹ ਵੀ ਸਰ ਕੋਈ ਨਵੀਂ ਗੱਲ ਨਹੀਂ ਹੈਗੀ। ਸਰ, ਅੱਜ ਜਦੋਂ ਆਪਾਂ ਗੱਲ ਕਰਦੇ ਹਾਂ ਹਿਸਟਰੀ ਦੀ, ਸਰ ਇਹ ਮੁੱਦਤਾਂ ਤੋਂ ਹੁੰਦਾ ਹੈ। ਸਰਕਾਰ ਚਾਹੇ ਅੱਜ ਭਾਜਪਾ ਦੀ ਹੈ, ਮੈਂ ਕੋਈ ਚਾਹੇ ਬਹੁਤੀਆਂ ਕੋਈ ਕੋਈ ਪੋਲੀਟੀਕਲ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ ਕਿਉਂਕਿ ਸਟੇਟ ਦਾ ਇਸ਼ੂ ਹੈ, ਪਰ ਕਿਤੇ ਨਾ ਕਿਤੇ ਆਪਾਂ ਨੂੰ ਹਿਸਟਰੀ ਦੇ ਵਿੱਚ ਝਾਤ ਤਾਂ ਜ਼ਰੂਰ ਮਾਰਨੀ ਪਊਗੀ। ਸਰ, ਮੇਰੇ ਵੀਰ ਤਰਨਪ੍ਰੀਤ ਸੋਹਣ ਜੀ ਨੇ ਵੀ, ਗੋਇਲ ਸਾਹਿਬ ਨੇ ਵੀ, ਅੱਜ ਮੇਰੇ ਬਾਅਦ ਦੇ ਸਾਥੀਆਂ ਦੇ ਵਿੱਚ ਦੇ ਰੈਫਰੈਂਸਸ ਦੇ ਵਿੱਚ ਵੀ ਉੱਨੀ ਸੌ ਛਿਆਹਠ ਦਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਗੱਲ ਬਾਰ-ਬਾਰ ਆਊਗੀ, ਉਹਦੀ ਸੈਕਸ਼ਨ ਅਠੱਤਰ ਉਣਾਨਵੇਂ ਦੀ ਗੱਲ ਵੀ ਬਾਰ-ਬਾਰ ਆਊਗੀ। ਉਸ ਤੋਂ ਬਾਅਦ ਫਿਰ ਉੱਨੀ ਸੌ ਇਕਿਆਸੀ ਦੇ ਟਰਾਈਪਾਰਟੀਟ ਐਗਰੀਮੈਂਟ ਦੀ ਗੱਲ ਵੀ ਆਊਗੀ, ਜਿਹਦੀ ਵਜ੍ਹਾ ਕਰਕੇ ਸਾਰਾ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦਾ ਮੁੱਢ ਬੰਨਿਆ ਗਿਆ, ਉਹਦੀ ਗੱਲ ਵੀ ਬਾਰ-ਬਾਰ ਆਊਗੀ। ਪਰ ਇਸ ਤੋਂ ਪਿੱਛੇ ਵੀ ਸਰ, ਇਹ ਤਾਂ ਇਹ ਤਾਂ ਇਕਿਆਸੀ ਤੇ ਛਿਆਹਠ ਦੀਆਂ ਗੱਲਾਂ ਤਾਂ ਛੱਡ ਦੋ, ਕਿ ਉਸ ਤੋਂ ਪਹਿਲਾਂ ਜਦੋਂ ਇਹ ਐਕਟ ਜਾਂ ਰੀਆਰਗੇਨਾਈਜੇਸ਼ਨ ਨਹੀਂ ਵੀ ਹੋਈ ਸੀਗੀ, ਕਿ ਉਸ ਤੋਂ ਪਹਿਲਾਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਇਆ ਜੀ ਪੰਜਾਬ ਦੇ ਪਾਣੀਆਂ ਨਾਲ? ਜੇ ਆਪਾਂ ਛਿਆਹਠ ਤੋਂ ਪਹਿਲਾਂ ਚੱਲ ਜਾਈਏ, ਉੱਨੀ ਸੌ ਸੱਠ ਦੇ ਵਿੱਚ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਹੈ, ਇੰਡਸ ਵਾਟਰ, ਉਦੋਂ ਕੀ ਸੀ? ਛੇ ਦਰਿਆ ਸੀਗੇ, ਛੇਆਂ ਦੇ ਵਿੱਚੋਂ ਅੱਸੀ ਫੀਸਦੀ ਸੀ ਜਿਹੜਾ ਉਹ ਪ- ਹਰਿਆ- ਉਹ ਚਲਾ ਗਿਆ ਅ, ਪਾਕਿਸਤਾਨ ਨੂੰ, ਜਿਹਦੇ ਵਿੱਚ ਇੱਕ ਸੌ ਪੈਂਤੀ ਐਮਏਐਫ ਹੈ ਜਿਹੜਾ ਉਹ ਦੇ ਦਿੱਤਾ ਗਿਆ ਇੰਡਸ, ਜੇਹਲਮ ਔਰ ਚਨਾਬ ਦੇ ਜ਼ਰੀਏ। ਔਰ ਜਿਹੜੀ ਈਸਟਰਨ ਸਾਈਡ ਸੀਗੀ, ਰਾਵੀ, ਬਿਆਸ, ਸਤਲੁਜ, ਇਹਨਾਂ ਕੋਲ ਰਹਿ ਗਿਆ ਤੇਤੀ ਐਮਏਐਫ। ਉਸ ਤੋਂ ਪਿੱਛੇ ਚੱਲ ਜਾਓ ਸਰ, ਹਜੇ ਕੋਈ ਐਗਰੀਮੈਂਟ ਨਹੀਂ ਸੀ, ਕੋਈ ਰੀਆਰਗੇਨਾਈਜੇਸ਼ਨ ਨਹੀਂ ਸੀ ਹੋਈ। ਉੱਨੀ ਸੌ ਪਚਵੰਜਾ ਦੇ ਵਿੱਚ ਦੇਸ਼ ਦੀ ਸਰਕਾਰ ਨੇ ਅੱਜ ਤੋਂ ਸੱਤਰ ਸਾਲ ਪਹਿਲਾਂ ਇੱਕ ਯੂਨੀਲੈਟਰਲੀ ਇੱਕ ਆਰਡਰ ਪਾਸ ਕੀਤਾ, ਜਿਹਦੇ ਵਿੱਚ ਉੱਨੀ ਸੌ ਪਚਵੰਜਾ ਦੇ ਵਿੱਚ, ਜਿਹਦੇ ਵਿੱਚ ਰਾਜਸਥਾਨ ਉਦੋਂ ਅਸੈਸ ਕੀਤਾ ਗਿਆ ਸੀਗਾ ਪਾਣੀ ਪੰਦਰਾਂ ਪੁਆਇੰਟ ਪਚਾਸੀ ਐਮਏਐਫ, ਮਿਲੀਅਨ ਏਕੜ ਫੁੱਟ, ਰਾਜਸਥਾਨ ਨੂੰ ਅੱਠ ਐਮਏਐਫ, ਜਿਹੜਾ ਕਿ ਨਾ ਰਾਈਪੇਰੀਅਨ ਸੀ ਨਾ ਬੇਸਿਨ ਸੀ, ਅਨਡਿਵਾਈਡਡ ਪੰਜਾਬ ਨੂੰ ਸੱਤ ਪੁਆਇੰਟ ਦੋ ਔਰ ਜੇ ਐਂਡ ਕੇ ਨੂੰ ਪੁਆਇੰਟ ਛੇ ਪੰਜ। ਸਰ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਛਿਆਹਠ ਔਰ ਇਕਿਆਸੀ ਦੀਆਂ ਗੱਲਾਂ ਤੋਂ ਪਹਿਲਾਂ ਵੀ ਕੇਂਦਰ ਸਰਕਾਰ, ਚਾਹੇ ਅੱਜ ਇਹਨਾਂ ਦੀ ਹੈ, ਉਹ ਤੋਂ ਪਹਿਲਾਂ ਇਹਨਾਂ ਦੀ ਸੀਗੀ, ਤੇ ਧੋਖਾ ਤਾਂ ਹੁੰਦਾ ਹੈ ਪੰਜਾਬ ਦੇ ਨਾਲ। ਇਹ ਧੋਖੇ ਦੀ ਲੜੀ ਬਰਕਰਾਰ ਹੈ ਜੀ। ਸਰ, ਉਸ ਤੋਂ ਮਗਰੋਂ ਆਪਾਂ ਉੱਨੀ ਸੌ ਛਿਆਹਠ ਦੇ ਵਿੱਚ ਆ ਜੇ, ਰੀਆਰਗੇਨਾਈਜੇਸ਼ਨ ਹੋਈ, ਸੈਕਟਰ ਸੈਕਸ਼ਨ ਅਠੱਤਰ ਉਣਾਸੀ ਆ ਗਿਆ। ਉਹਦੇ ਨਾਲ ਜਿਹੜੇ ਰਾਈਪੇਰੀਅਨ ਲਾਜ਼ ਦੇ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਦੇ ਟੋਟਲੀ ਉਲਟ ਜਾ ਕੇ, ਉਹਦੀਆਂ ਧੱਜੀਆਂ ਉਡਾ ਕੇ ਪੰਜਾਬ ਦੇ ਪਾਣੀਆਂ ਦੇ ਵਿੱਚ ਬਰਾਬਰ ਦਾ ਮਾਲਕ ਹੈ ਜਿਹੜਾ ਉਹ ਨਾਨ ਰਾਈਪੇਰੀਅਨ ਸਟੇਟਸ ਨੂੰ ਬਣਾ ਦਿੱਤਾ ਗਿਆ। ਸਰ, ਉਸ ਤੋਂ ਮਗਰੋਂ ਆਪਾਂ ਗੱਲ ਕਰ ਲਈਏ ਹਰਿਆਣੇ ਨੂੰ ਵੀ ਉਹਦੇ ਵਿੱਚੋਂ ਫਿਰ ਸੱਤ ਪੁਆਇੰਟ ਦੋ ਜਿਹੜਾ ਮਿਲਿਆ ਸੀਗਾ ਛਪੰਜਾ ਦੇ ਵਿੱਚ, ਅੱਠ ਚਾਰ ਪੁਆਇੰਟ ਦੋ ਹੈ ਜਿਹੜਾ ਉਹ ਹਰਿਆਣਾ ਨੇ ਡਿਮਾਂਡ ਕਰਕੇ ਬੈਠ ਗਿਆ। ਸਰ, ਇਸ ਤੋਂ ਬਾਅਦ ਹਰਿ- ਔਰ ਕੇਂਦਰ ਸਰਕਾਰ ਨੇ ਸਾਢੇ ਤਿੰਨ ਐਮਐਫ ਉਹਦੇ ਵਿੱਚੋਂ ਦੇ ਦਿੱਤਾ। ਉੱਨੀ ਸੌ ਛਿਆਹਠ ਦੇ ਵਿੱਚ ਰੀਆਰਗੇਨਾਈਜੇਸ਼ਨ ਹੋ ਜਾਂਦੀ ਹੈ ਔਰ ਉਸ ਤੋਂ ਮਗਰੋਂ ਸਰ ਇੱਕ ਲਗਾਤਾਰ ਦੌਰ ਹੈ ਜਿਹੜਾ ਉੱਨੀ ਸੌ ਛਿਆਹਠ ਤੋਂ ਬਾਅਦ ਲਗਾਤਾਰ ਦੌਰ ਹੈ ਜਿਹੜਾ ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕੇ ਮਾਰਨ ਦਾ ਕੰਮ ਹੈ ਜਿਹੜਾ ਉਹ ਚੱਲਦਾ ਰਿਹਾ। ਮੈਂ ਅੱਜ ਪੇਪਰ ਦੇ ਵਿੱਚ ਪੜ੍ਹ ਰਿਹਾ ਸੀ ਕਿ ਚਲੋ ਧੰਨਵਾਦ ਕਰਦੇ ਹਾਂ ਕਿ ਉਸ ਦਿਨ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਪੋਰਟ ਕੀਤਾ ਸਰਕਾਰ ਦੇ ਅਹ, ਅਹ, ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਇਸ ਇਨੀਸ਼ੀਏਟਿਵ ਨੂੰ, ਤੇ ਜਿਨ੍ਹਾਂ ਨੇ ਬੜੀ ਹਿੰਮਤ ਔਰ ਦਲੇਰੀ ਦੇ ਨਾਲ ਅਹ, ਨਾ ਹੀ ਕ- ਇਕੱਲੇ ਅਹ, ਹਰਿਆਣਾ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਦੋ ਟੁੱਕ ਗ- ਅਹ, ਜਵਾਬ ਦੇ ਦਿੱਤਾ ਕਿ ਨਾ ਸਾਡੇ ਕੋਲ ਪੰਜ- ਪੰਜਾਬ ਕੋਲੇ ਫਾਲਤੂ ਪਾਣੀ ਸੀ, ਨਾ ਹੈ ਤੇ ਨਾ ਦਵਾਂਗੇ। ਆਪ ਵੀ ਡੈਮ ਦੇ ਉੱਪਰ ਪਹੁੰਚੇ ਤੇ ਉਸ ਦਿਨ ਤੋਂ ਸਾਰਾ ਪੰਜਾਬ ਉਹਨਾਂ ਦੇ ਮਗਰ ਪਿੱਠ ਦੇ ਉੱਪਰ ਖੜ ਕੇ ਪੰਜਾਬ ਦੇ ਪਾਣੀ ਦੀ ਰੱਖਿਆ ਕਰ ਰਿਹਾ ਹੈ। ਪਰ ਸਵਾਲ ਇਹ ਹੈ ਸਰ ਕਿ ਅਖਬਾਰਾਂ ਦੇ ਵਿੱਚ ਜਿਹੜੇ ਬਿਆਨ ਆਉਂਦੇ ਨੇ ਉਹ ਕੁਝ ਹੋਰ ਹੀ ਬਿਆਨ ਕਰਦੇ ਹੁੰਦੇ ਨੇ। ਰਾਜਨੀਤੀ ਅੱਜ ਵੀ ਚੱਲੀ ਜਾਂਦੀ ਹੈ। ਮੈਂ ਅੱਜ ਮੈਨੂੰ ਹਾਸਾ ਵੀ ਆਇਆ, ਅੱਜ ਅਖਬਾਰ ਦੇ ਵਿੱਚ ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ, ਮੈਂ shiromani akali dal ਦੇ ਪ੍ਰਧਾਨ ਤਾਂ ਨਹੀਂ ਕਹੂੰਗਾ, ਅਕਾਲੀ ਦਲ ਦੇ ਸ਼੍ਰੋਮਣੀ ਪ੍ਰਧਾਨ ਸਾਹਿਬ ਦਾ ਬਿਆਨ ਸੀਗਾ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਕਹਿਤਾ ਕਿ ਜੀ ਪੰਜਾਬ ਦੇ ਪਾਣੀਆਂ ਨਾਲ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਇਰੀਗੇਟ ਕਰ ਦਾਂਗੇ ਜੀ। ਸਰ, ਕਮਾਲ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਇੰਨਾ ਝੂਠ ਤੂਫਾਨ, ਇੰਨਾ ਫਰੇਬ ਬੋਲਣ ਲੱਗੇ ਵੀ ਲੀਡਰ ਸੰਗ ਨਹੀਂ ਕਰਦੇ ਹੈਗੇ। ਸਰ, ਉੱਨੀ ਸੌ ਛਿਹੱਤਰ ਤੋਂ ਮਗਰੋਂ ਦੀ ਜਦੋਂ ਮੈਂ ਗੱਲ ਦੱਸ ਰਿਹਾ ਸੀਗਾ ਕਿ ਛਿਆਹਠ ਦੇ ਵਿੱਚ ਰੀਆਰਗੇਨਾਈਜੇਸ਼ਨ ਹੋ ਗਈ, ਛਿਹੱਤਰ ਦੇ ਵਿੱਚ ਸਟੇਚੂਰੀ ਆਰਡਰ ਹੈ ਜਿਹੜਾ ਇਕਿਆਸੀ ਦਾ ਐਗਰੀਮੈਂਟ ਤਾਂ ਬਾਅਦ ਦੇ ਵਿੱਚ ਹੋਇਆ, ਛਿਹੱਤਰ ਦੇ ਵਿੱਚ ਸਟੇਚੂਰੀ ਜਿਹੜਾ ਆਰਡਰ ਹੈ ਉਹ ਕੇਂਦਰ ਸਰਕਾਰ ਨੇ ਪਾਸ ਕਰਤਾ, ਸੱਤ ਪੁਆਇੰਟ ਦੋ ਦੇ ਵਿੱਚੋਂ ਤਿੰਨ ਪੁਆਇੰਟ ਪੰਜ ਐਮਏਐਫ ਹਰਿਆਣੇ ਨੂੰ ਦੇਤਾ। ਉਸ ਤੋਂ ਬਾਅਦ ਸਰ ਇੱਕ ਨਵਾਂ ਦੌਰ ਹੈ ਜਿਹੜਾ ਉਹ ਸ਼ੁਰੂ ਹੋਇਆ। ਬਾਰਾਂ ਜੂਨ ਉੱਨੀ ਸੌ ਸਤੱਤਰ ਨੂੰ ਹਰਿਆਣੇ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਜਾਂਦੀ ਹੈ। ਇੱਥੇ ਅਕਾਲੀ ਦਲ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣ ਜਾਂਦੀ ਹੈ, ਚੌਧਰੀ ਦੇਵੀ ਲਾਲ ਜੀ ਦੀ ਬਣ ਜਾਂਦੀ ਹੈ ਹਰਿਆਣਾ ਦੇ ਵਿੱਚ। ਸਰ, ਸਤੱਤਰ ਦੇ ਵਿੱਚ ਕਿਉਂਕਿ ਛਿਆਹਠ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ ਚੁੱਕਿਆ ਸੀਗਾ, ਮੈਂ ਆ ਮੇਰੇ ਸਾਥੀ ਮੇਰੇ ਵੱਡੇ ਵੀਰ ਨੇ ਗੋਇਲ ਸਾਹਿਬ, ਇਹਨਾਂ ਨੇ ਕਿਹਾ ਕਿ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਸਰ, ਮੈਂ ਥੋੜੀ ਜਿਹੀ ਕਹਿਣ ਦੇ ਥੋੜਾ ਗਰੇਜ਼ ਕਰ ਗਏ, ਮੈਂ ਕਹੂੰਗਾ ਕਿ ਲਮਹੋਂ ਨੇ ਦਗਾ ਕੀਆ ਔਰ ਸਦੀਆਂ ਨੇ ਖਤਾ ਪਾਈ। ਉਹ ਦਗਾ ਕਿਵੇਂ ਕਿਵੇਂ ਹੋਇਆ, ਕਿਵੇਂ ਕਿਵੇਂ ਅੱਜ ਦੱਸੂਗਾ ਮੈਂ ਤੁਹਾਨੂੰ। ਸਰ, ਉੱਨੀ ਸੌ ਸਤੱਤਰ ਦੇ ਵਿੱਚ ਸਰਕਾਰ ਬਣ ਗਈ ਉਹਨਾਂ ਦੀ। ਸਰ, ਇੱਥੇ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਉੱਨੀ ਸੌ ਛਿਆਹਠ ਦੇ ਸੈਕਸ਼ਨ ਅਠੱਤਰ ਸੀ ਜਿਹੜਾ ਰੀਆਰਗੇਨਾਈਜੇਸ਼ਨ ਦਾ, ਉਹਦੇ ਖਿਲਾਫ। ਯਾਨੀ ਕਿ ਪਤਾ ਸੀ ਕਿ ਉਹ ਐਗਰੀਮੈਂਟ ਜਿਹੜਾ ਉਹ ਕਲੌਜ਼ ਹੈ ਉਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ। ਵੀਹ ਫਰਵਰੀ ਉੱਨੀ ਸੌ ਅਠੱਤਰ ਨੂੰ ਐਕੁਜੀਸ਼ਨ ਦਾ ਨੋਟਿਸ ਉਦੋਂ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਜਾਰੀ ਕਰਦੀ ਹੈ। ਚਾਰ ਜੁਲਾਈ ਉੱਨੀ ਸੌ ਅਠੱਤਰ ਨੂੰ ਬਾਦਲ ਸਾਹਿਬ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਉਹ ਹਰਿਆਣਾ ਤੋਂ ਤਿੰਨ ਕਰੋੜ ਰੁਪਏ ਡਿਮਾਂਡ ਕਰਦੀ ਹੈ। ਇਕੱਤੀ ਮਾਰਚ ਉੱਨੀ ਸੌ ਉਨਾਸੀ ਨੂੰ ਹਰਿਆਣਾ ਇੱਕ ਕਰੋੜ ਰੁਪਇਆ ਐਸਵਾਈਐਲ ਦੀ ਕੰਸਟਰਕਸ਼ਨ ਦੇ ਲਈ ਉਹ ਭੇਜਦਾ ਤੇ ਪੰਜਾਬ ਸਰਕਾਰ ਉਹਨੂੰ ਬੜੀ ਖੁਸ਼ੀ-ਖੁਸ਼ੀ ਰਿਸੀਵ ਕਰਦੀ ਹੈ। ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਫਿਰ ਟਰਾਈਪਾਰਟੀਟ ਐਗਰੀਮੈਂਟ ਹੈ ਜਿਹੜਾ ਉਹ ਹੋ ਜਾਂਦਾ, ਜਿਵੇਂ ਮੇਰੇ ਵੀਰ ਸੋਹਣ ਜੀ ਨੇ ਦੱਸਿਆ ਕਿ ਕੇਂਦਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਸਾਰੇ ਪਾਸੇ ਕਾਂਗਰਸ ਦੀਆਂ ਸਰਕਾਰਾਂ ਬੁਲਾ ਕੇ ਪੰਜਾਬ ਵਾਲਿਆਂ ਦਾ ਦੇ ਦੇ ਦੀ ਗਰਦਨ ਦੇ ਉੱਪਰ ਗੋਡਾ ਰੱਖ ਕੇ ਸਾਈਨ ਕਰਾ ਲੈ ਕਰਾ ਲਏ ਜਾਂਦੇ ਤੇ ਪੰਜਾਬ ਦਾ ਭੋਗ ਹੈ ਜਿਹੜਾ ਉਹ ਪਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ ਹੈਗੀ। ਸਰ, ਇਹ ਤੋਂ ਮਗਰੋਂ ਜਿਹੜਾ ਸੈਕਸ਼ਨ ਸੀਗਾ ਅਠੱਤਰ, ਔਰ ਉਹ ਸੈਕਸ਼ਨ ਕੀ ਸੀਗਾ ਸਰ, ਉਹਦੇ ਚ ਕਲੀਅਰਲੀ ਸੀਗਾ ਕਿ ਰਾਈਪੇਰੀਅਨ ਲਾਜ਼ ਨੇ ਜਿਹੜੇ, ਜਿਹੜਾ ਪਾਣੀ ਹੈ ਉਹ ਰਾਈਪੇਰੀਅਨ ਸਟੇਟਸ ਨੇ ਜਿਹੜੀਆਂ ਸਿਰਫ ਔਰ ਸਿਰਫ ਉਹਦੇ ਉੱਪਰ ਹੋਊਗਾ, ਪਰ ਪੰਜਾਬ ਦੀ ਗਰਦਨ ਵੱਢ ਦਿੱਤੀ ਗਈ ਐਬਸੋਲੂਟ ਓਨਰ ਹੋਣ ਦੇ ਬਾਵਜੂਦ ਵੀ।
ਇਹ ਪਾਣੀ ਹੈ ਜਿਹੜਾ ਇਹ ਰਾਜਸਥਾਨ ਔਰ ਹਰਿਆਣਾ ਨੂੰ ਦੇ ਦਿੱਤਾ ਗਿਆ। ਸਰ, ਉੱਨੀ ਸੌ ਇਕਿਆਸੀ ਦੇ ਵਿੱਚ ਉਸ ਟ੍ਰਾਈਪਾਰਟਾਈਟ ਐਗਰੀਮੈਂਟ ਤੋਂ ਬਾਅਦ ਫੇਰ ਦੁਬਾਰਾ ਰੀਅਸੈਸਮੈਂਟ ਹੁੰਦੀ ਹੈ। ਉਹ ਪਾਣੀ ਦੀ ਜਿਹੜੇ ਦੀ ਅਸੈਸਮੈਂਟ ਉੱਨੀ ਸੌ ਪਚਵੰਜਾ ਦੇ ਵਿੱਚ ਪੰਦਰਾਂ ਪੁਆਇੰਟ ਪਚਾਸੀ ਦੱਸੀ ਗਈ ਸੀਗੀ, ਸਰ ਉੱਨੀ ਸੌ ਇਕਿਆਸੀ ਦੇ, ਸਰ ਬੜੀ ਇੰਟਰਸਟਿੰਗ ਫਿਗਰ ਹੈ ਜੀ। ਸਰ, ਪਾਣੀ ਘਟਦਾ ਤਾਂ ਸੁਣਿਆ, ਉੱਨੀ ਸੌ ਪਚਵੰਜਾ ਦੇ ਵਿੱਚ ਅਸੈਸਮੈਂਟ ਹੋਈ ਸੀ ਪੰਦਰਾਂ ਪੁਆਇੰਟ ਪਚਾਸੀ ਐਮਏਐਫ, ਤੇ ਕਿਉਂਕਿ ਹੁਣ ਨੀਅਤ ਕਾਂਗਰਸ ਦੀ ਇਹ ਬਣ ਚੁੱਕੀ ਸੀਗੀ ਕਿ ਰਾਜਸਥਾਨ ਤੇ ਹਰਿਆਣਾ ਨੂੰ ਵੱਧ ਦੇਣਾ ਹੈ, ਤੇ ਉਸ ਦੇ ਸੋਲਾਂ ਸਾਲ ਬਾਅਦ, ਸੋਲਾਂ ਨਹੀਂ ਬਲਕਿ ਛੱਬੀ ਸਾਲ ਬਾਅਦ ਅਸੈਸਮੈਂਟ ਹੈ ਜਿਹੜੀ ਉਹ ਕਰ ਦਿੱਤੀ ਗਈ ਸਤਾਰਾਂ ਪੁਆਇੰਟ ਸਤਾਰਾਂ ਐਮਏਐਫ ਦੀ, ਤਾਂ ਕਿ ਪੰਜਾਬ ਦੇ ਪਾਣੀ ਦੀ ਰੇਸ਼ੋ ਘਟਾ ਕੇ ਉਹ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਧ ਦਿੱਤਾ ਜਾ ਸਕੇ। ਤੇ ਉਹਦੇ ਮੁਤਾਬਕ ਜਿਹੜੀ ਡਿਵੀਜ਼ਨ ਹੋ ਗਈ, ਪੰਜਾਬ ਦੀ ਚਾਰ ਪੁਆਇੰਟ ਬਾਈ, ਹਰਿਆਣਾ ਦੀ ਸਾਢੇ ਤਿੰਨ, ਰਾਜਸਥਾਨ ਦੀ ਅੱਠ ਪੁਆਇੰਟ ਛੇ ਐਮਏਐਫ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ। ਸਰ, ਇੰਟਰਸਟਿੰਗ ਕੰਮ, ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ। ਉੱਨੀ ਸੌ ਇਕਿਆਸੀ ਦੇ ਵਿੱਚ ਜਿਹੜਾ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਨੇ ਉੱਨੀ ਸੌ ਸਤੱਤਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦੇ ਵਿੱਚ Section ਅਠੱਤਰ of Punjab Reorganisation Act ਉੱਨੀ ਸੌ ਛਿਆਸੀ ਚੈਲੰਜ ਕੀਤਾ ਸੀਗਾ, ਉਹ ਵਿਡਰਾਅ ਕਰ ਲਿਆ ਜਾਂਦਾ ਹੈ। ਫਰਵਰੀ ਤੇ ਮਾਰਚ ਉੱਨੀ ਸੌ ਬਿਆਸੀ ਦੇ ਵਿੱਚ ਕਾਂਗਰਸ ਪਾਰਟੀ ਨੇ ਇਹਦਾ ਵਾਈਟ ਪੇਪਰ ਇਸ਼ੂ ਕੀਤਾ ਇਸੇ ਪਵਿੱਤਰ ਸਦਨ ਦੇ ਵਿੱਚ। ਉਸ ਸਮੇਂ ਦੇ ਇਸ ਫੈਸਲੇ ਨੂੰ ਕਿ ਤੁਸੀਂ ਉੱਥੋਂ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈ ਲਿਆ, ਉਹਦੀਆਂ ਤਾੜੀਆਂ ਮਾਰ ਕੇ, ਥੱਪ ਥਪਾ ਕੇ ਨਾ ਜੀ ਉਹਦਾ ਸਵਾਗਤ ਕੀਤਾ ਜਾਂਦਾ ਸਰ। ਸਰ, ਉਸ ਤੋਂ ਮਗਰੋਂ ਉੱਨੀ ਸੌ ਪਚਾਸੀ ਦੇ ਵਿੱਚ ਫੇਰ ਦੁਬਾਰਾ ਅਕਾਲੀ ਦਲ ਤੇ ਕਾਂਗਰਸ ਨੇ ਐਸਵਾਈਐਲ ਬਣਾਉਣ ਦੇ ਲਈ, ਪੰਜਾਬ ਦਾ ਪਾਣੀ ਬਾਹਰ ਭੇਜਣ ਦੇ ਲਈ, ਰਾਜੀਵ ਲੌਂਗੋਵਾਲ ਅਕੋਰਡ ਹੁੰਦਾ ਹੈ, ਅੱਤਵਾਦ ਹੁੰਦਾ ਹੈ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਡੈਥ ਹੁੰਦੀ ਹੈ, ਟੈਰਰਿਜ਼ਮ ਦਾ ਇੱਕ ਲੰਬਾ ਦੌਰ ਹੈ ਜਿਹੜਾ ਉਹ ਚੱਲਦਾ। ਮੇਰੇ ਕਹਿਣ ਦਾ ਮਤਲਬ ਇਹ, ਮੈਂ ਇਸ ਗੱਲਾਂ ਕਰਕੇ ਇਹ ਕਹੀਆਂ ਨੇ ਕਿ ਇਹ ਨਹੀਂ ਹੈ ਕਿ ਕੱਲਾ ਅੱਜ ਧੋਖਾ ਹੋ ਰਿਹਾ ਹੈ, ਇਹ ਨਹੀਂ ਹੈ ਕਿ ਕੱਲਾ ਅੱਜ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਹੈ, ਇਹ ਨਹੀਂ ਹੈ ਕਿ ਅੱਜ ਕੱਲਾ ਪੰਜਾਬ ਦੀ ਗਰਦਨ ਦੇ ਉੱਪਰ ਗੋਡਾ ਧਰਿਆ ਜਾ ਰਿਹਾ ਹੈ। ਸਰ, ਇਹ ਤਾਂ ਉੱਨੀ ਸੌ ਪਚਵੰਜਾ ਤੋਂ ਚੱਲਿਆ ਆ ਰਿਹਾ ਜੀ, ਉੱਨੀ ਸੌ ਪਚਵੰਜਾ ਤੋਂ ਚੱਲਿਆ। ਜਿਹੜੀ ਮਰਜ਼ੀ ਸਰਕਾਰ ਹੋਵੇ, ਬੇ ਬਾਦਸਤੂਰ ਬੜੀ ਬੇਸ਼ਰਮੀ ਦੇ ਨਾਲ ਪੰਜਾਬ, ਉਹ ਪੰਜਾਬ ਜਿਹਤੋਂ ਇਹ ਤਾਂ ਉਮੀਦ ਰੱਖੀ ਜਾਂਦੀ ਹੈ ਕਿ ਸਾਰੇ ਜਦੋਂ ਮੁਲਕ ਭੁੱਖਾ ਮਰਦਾ ਹੋਵੇ ਕਿ ਸਾਰੇ ਮੁਲਕ ਦਾ ਪੇਟ ਭਰੋ, ਇਹ ਉਮੀਦ ਕੀਤੀ ਜਾਂਦੀ ਹੈ, ਭਰਦੇ ਵੀ ਆ ਇਹ, ਪਰ ਪਾਣੀ ਨਹੀਂ ਦੇਣਾ ਜੀ ਪੰਜਾਬ ਨੂੰ, ਪਾਣੀ ਨਹੀਂ ਦੇਣਾ, ਇਹ ਤਾਂ ਕਮਾਲ ਹੋਈ ਪਈ ਹੈ ਜੀ। ਸਰ, ਉਸ ਤੋਂ ਮਗਰੋਂ ਔਰ ਉਸ ਤੋਂ ਮਗਰੋਂ ਚਲੋ ਮੈਂ ਸਮਝਦਾ ਕਿ ਉੱਨੀ ਸੌ ਛਿਆਹਠ ਵਾਲਾ ਜਿਹੜਾ ਰੀਆਰਗੇਨਾਈਜੇਸ਼ਨ ਸੀਗਾ, ਉਹਦੇ ਚ ਸੈਕਸ਼ਨ ਅਠੱਤਰ, ਉਣਾਸੀ ਸਾਰੀਆਂ ਸੌ ਪਰਸੈਂਟ ਜਿੱਥੇ ਗੈਰ ਕਾਨੂੰਨੀ ਧਾਰਾਵਾਂ ਸੀਗੀਆਂ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਦੀਆਂ ਧੱਜੀਆਂ ਉਡਾਈਆਂ ਗਈਆਂ ਸੀਗੀਆਂ, ਫਿਰ ਉਹੀ ਕੰਮ ਉੱਨੀ ਸੌ ਇਕਿਆਸੀ ਦੇ ਵਿੱਚ ਹੋਇਆ। ਤੇ ਅੱਜ ਵੀ ਵੈਸੇ ਤਾਂ ਇੱਕ ਤੁਪਕਾ ਵੀ ਕਿਸੇ ਸਟੇਟ ਦਾ ਕੋਈ ਰਾਈਟ ਨਹੀਂ ਬਣਦਾ ਹੈਗਾ। ਜੇ ਉਵੇਂ ਚੱਲੀਏ ਤਾਂ ਉੱਨੀ ਸੌ ਪਚਵੰਜਾ ਦੇ ਵਿੱਚ ਪੰਦਰਾਂ ਪੁਆਇੰਟ ਪਚਾਸੀ ਤੇ ਉੱਨੀ ਸੌ ਇਕਿਆਸੀ ਦੇ ਵਿੱਚ ਦੂਜੀਆਂ ਸਟੇਟਾਂ ਨੂੰ ਵੱਧ ਸ਼ੇਅਰ ਦੇਣ ਦੇ ਲਈ ਸਤਾਰਾਂ ਪੁਆਇੰਟ ਸਤਾਰਾਂ ਐਮਏਐਫ, ਤੇ ਅੱਜ ਜੇ ਉੱਨੀ ਸੌ ਇਕਿਆਸੀ ਤੋਂ ਲੈ ਕੇ ਇੱਕੀ ਤੱਕ ਦੀ ਜੇ ਤੁਸੀਂ ਫਲੋ ਚਾਰਟ, ਉਹਨੂੰ ਉਹਨੂੰ ਕੋਈ ਮੰਨਦਾ ਸੁਣਦਾ ਨਹੀਂ ਹੈਗਾ ਉਹਨਾਂ ਨੂੰ, ਨਾ ਹਰਿਆਣਾ ਵਾਲੇ ਮੰਨਣ, ਨਾ ਰਾਜਸਥਾਨ ਵਾਲੇ ਸੁਣਨ, ਨਾ ਕੇਂਦਰ ਵਾਲੇ ਸੁਣਨ, ਤੇ ਅੱਜ ਉਹਦਾ ਫਲੋ ਚਾਰਟ ਕਢਾ ਕੇ ਦੇਖ ਲਓ, ਉਹ ਕਿੰਨਾ ਰਹਿ ਗਿਆ? ਮਹਿਜ਼ ਬਾਰਾਂ ਪੁਆਇੰਟ ਇਕਾਨਵੇਂ। ਉਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ? ਔਰ ਇਸ ਸਮੇਂ ਤੁਹਾਨੂੰ ਮੈਂ ਇੱਕ ਹੋਰ ਇੰਟਰਸਟਿੰਗ ਫੈਕਟ ਦੱਸਦਾ, ਜਿਹੜਾ ਉੱਨੀ ਸੌ ਜਿਹੜਾ ਛਿਆਹਠ ਦਾ ਰੀਆਰਗੇਨਾਈਜੇਸ਼ਨ ਐਕਟ ਹੋਇਆ, ਉਹਦੇ ਵਿੱਚ ਇੱਕ ਹੋਰ ਕਮਾਲ ਦੀ ਗੱਲ ਲਿਖੀ ਗਈ। ਕਮਾਲ ਦੀ ਗੱਲ ਇਹ ਲਿਖੀ ਗਈ ਕਿ ਦੂਜੀਆਂ ਸਟੇਟਸ ਨੂੰ ਤਾਂ ਪਾਣੀ ਹੈ ਜਿਹੜਾ ਉਹ ਪੂਰਾ ਮਿਲੂਗਾ, ਤੇ ਜੇ ਘਟ ਜਾਂਦਾ ਕਿਸੇ ਗੱਲੋਂ ਤੇ ਉਹ ਪੰਜਾਬ ਭਰੂਗਾ। ਉਹ ਬਾਅਦ ਦੇ ਵਿੱਚ ਚਲੋ ਉਹ ਰਿਮੂਵ ਹੋ ਗਿਆ, ਉਹ ਤੋਂ ਬਾਅਦ ਇਕੁਇਟੇਬਲ ਡਿਸਟ੍ਰੀਬਿਊਸ਼ਨ ਹੈ ਜਿਹੜੀ ਉਹ ਸ਼ੁਰੂ ਹੋ ਗਈ। ਪਰ ਇਹੋ ਜਿਹੇ ਇਹੋ ਜਿਹੇ ਇਹੋ ਜਿਹੇ ਐਕਟ ਨੇ ਜਿਹੜੇ ਹੁੰਦੇ ਆ। ਔਰ ਸਰ, ਇੱਕ ਕੇਂਦਰ ਸਰਕਾਰ ਜਿਹੜੀ ਆ ਸਾਡੀ ਸੁਣ ਨਹੀਂ ਰਹੀ ਹੈਗੀ, ਇਹਨਾਂ ਦੀ ਇੱਕ ਨੈਸ਼ਨਲ ਵਾਟਰ ਪਾਲਿਸੀ ਗਾਈਡਲਾਈਨਸ ਹੈ, ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਜੇ ਇੱਕ ਸਟੇਟ ਜਿਹੜੀ ਡੋਨਰ ਹੈ, ਜੇ ਉਹ ਆਪ ਵਾਟਰ ਡੈਫੀਸ਼ੀਐਂਟ ਹੋਵੇ, ਕਿ ਯਾਨੀ ਕਿ ਰਾਈਪੇਰੀਅਨ ਸਟੇਟ ਪੰਜਾਬ ਹੈ, ਜੇ ਪੰਜਾਬ ਕੋਲੇ ਆਪਦਾ ਪਾਣੀ ਨਹੀਂ ਹੈਗਾ ਤੇ ਉਹਨੂੰ ਦੂਜੀਆਂ ਸਟੇਟਾਂ ਨੂੰ ਦੇਣ ਦਾ, ਜਿਹੜੇ ਕਿ ਨਾ ਰਾਈਪੇਰੀਅਨ ਨੇ, ਰਾਈਪੇਰੀਅਨ ਮੀਨਸ ਜਿੱਥੋਂ ਜਿਸ ਸਟੇਟ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ, ਔਰ ਬੇਸਿਨ ਮੀਨਸ ਕਿ ਜਿਹੜਾ ਉਹਦਾ ਕੈਚਮੈਂਟ ਏਰੀਆ ਹੈ, ਜੇ ਰਾਈਪੇਰੀਅਨ ਔਰ ਬੇਸਿਨ ਸਟੇਟ ਨੂੰ ਦੇਣ ਦੀ ਕੋਈ ਕੋਈ ਸਾਡੀ ਆਬਲੀਗੇਸ਼ਨ, ਲਾਇਬਿਲਿਟੀ ਸਾਡੀ ਨਹੀਂ ਹੈਗੀ, ਪਰ ਫਿਰ ਵੀ ਨਹੀਂ ਕੋਈ ਸੁਣਨ ਨੂੰ ਤਿਆਰ ਹੈਗਾ। ਸਰ, ਇਸ ਤੋਂ ਇਲਾਵਾ ਮੈਂ ਮੈਂ ਜ਼ਿਆਦਾ ਲੰਬਾ ਨਹੀਂ ਚੱਲਣਾ, ਮੈਂ ਕਨਕਲੂਡ ਕਰੂੰਗਾ। ਸਰ, ਜਿਹੜੀ ਗੱਲ ਮੈਂ ਕੀਤੀ ਨਾ ਜੀ ਧੋਖਿਆਂ ਦੀ, ਖਤਾ ਗਲਤੀ ਅਣਜਾਣੇ ਚ ਹੋ ਗਿਆ, ਉਹ ਗੱਲ ਅੱਡ ਸੀ, ਦਗਾ ਕਿਵੇਂ ਕਿਵੇਂ ਹੋਇਆ ਮੈਂ ਦੱਸਦਾ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਸੁਪਰੀਮ ਕੋਰਟ 'ਚ ਵੀ ਗਏ, ਉੱਥੋਂ ਵਾਪਸ ਵੀ ਆ ਗਏ। ਸਰ, ਇੰਟਰਸਟਿੰਗ ਗੱਲ, ਆਹੀ ਰਾਜਸਥਾਨ ਜਿਹੜਾ ਕਿ ਸਾਡਾ ਸੱਠ ਪਰਸੈਂਟ ਪਾਣੀ ਲੈ ਜਾਂਦਾ ਬਿਨਾਂ ਰਾਈਪੇਰੀਅਨ ਸਟੇਟ ਹੋਏ, ਬਿਨਾਂ ਬੇਸਿਨ ਸਟੇਟ ਹੋਏ, ਬਿਨਾਂ ਰਾਇਲਟੀ ਤੋਂ ਲੈ ਜਾਂਦਾ। ਸਰ, ਇਸੇ ਰਾਜਸਥਾਨ ਨੇ ਉੱਨੀ ਸੌ ਬਹੱਤਰ ਦੇ ਵਿੱਚ ਜੀ ਇੱਕ ਨਰਮਦਾ ਵਾਟਰ ਡਿਸਪਿਊਟਸ ਟ੍ਰਿਬਿਊਨਲ ਹੋਇਆ, ਉਹਦਾ ਉਹਦਾ ਫੈਸਲਾ ਆਇਆ ਸੀਗਾ ਤੇਈ ਫਰਵਰੀ ਉੱਨੀ ਸੌ ਬਹੱਤਰ ਨੂੰ, ਤੇ ਉਹਦੇ ਵਿੱਚ ਰਾਜਸਥਾਨ ਨੇ ਡਿਮਾਂਡ ਕੀ ਕੀਤੀ ਸੀਗੀ? ਰਾਜਸਥਾਨ ਨੇ ਕਿਹਾ ਸੀਗਾ ਕਿ ਜੀ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ ਦੇ ਨਾਲ ਸਾਨੂੰ ਜਿਹੜਾ ਪਾਣੀ ਦੀ ਸ਼ੇਅਰਿੰਗ ਹੈ ਉਹਦੀ ਇਜਾਜ਼ਤ ਦਿੱਤੀ ਜਾਵੇ, ਯਾਨੀ ਕਿ ਨਰਮਦਾ ਦਾ ਪਾਣੀ ਜਿਹੜਾ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ ਨੂੰ ਮਿਲਦਾ ਉਹ ਸਾਨੂੰ ਵੀ ਦਿੱਤਾ ਜਾਵੇ। ਸਰ, ਇਸੇ ਸੈਂਟਰ ਸਰਕਾਰ ਨੇ ਜਿਹਨੇ ਪੰਜਾਬ ਦੀ ਗਰਦਨ ਦੇ ਉੱਪਰ ਆਰਾ ਫੇਰਿਆ ਉੱਨੀ ਸੌ ਬਹੱਤਰ ਦੇ ਵਿੱਚ, ਤੇ ਉਹਦੇ ਪੰਜਾਬ ਦੇ ਸਾਡੇ ਮਾਨਯੋਗ ਲੀਡਰਾਂ ਨੂੰ ਜਿਹੜੀ ਵੀ ਪਾਰਟੀ ਦੇ ਸੀਗੇ ਉਹਨਾਂ ਨੂੰ ਪਤਾ ਸੀਗਾ, ਤੇ ਕੇਂਦਰ ਸਰਕਾਰ ਦੇ ਟ੍ਰਿਬਿਊਨਲ ਨੇ ਉਹਨਾਂ ਨੂੰ ਸਪਸ਼ਟ ਇਹ ਕਹਿ ਕੇ ਜਵਾਬ ਦਿੱਤਾ, ਉਹਨਾਂ ਦਾ ਕਲੇਮ ਇਹ ਕਹਿ ਕੇ ਰਾਜਸਥਾਨ ਸਰਕਾਰ ਦਾ ਰਿਜੈਕਟ ਕੀਤਾ ਕਿ ਨਾ ਤੁਸੀਂ ਰਾਈਪੇਰੀਅਨ ਹੋ, ਨਾ ਤੁਸੀਂ ਬੇਸਿਨ ਦੇ ਵਿੱਚ ਫਾਲ ਕਰਦੇ ਹੋ ਨਰਮਦਾ ਦੇ, ਇਸ ਕਰਕੇ ਤੁਹਾਨੂੰ ਇਹ ਨਹੀਂ ਦਿੱਤਾ ਜਾਂਦਾ। ਉੱਥੋਂ ਜਵਾਬ ਮਿਲ ਗਿਆ ਤੇ ਉਰੋਂ ਦਾ ਪਾਣੀ ਜਿਹੜਾ ਉਹ ਲੁੱਟ ਕੇ ਲੈ ਜਾਈ ਗਏ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਸਰ ਕਿ ਇਹ ਤਾਂ ਬਹੁਤ ਲੰਬੀ ਦਾਸਤਾਨ ਹੈ ਜੀ। ਜੇ ਆਪਾਂ ਆਪਾਂ ਸਰ, ਤੁਸੀਂ ਕਦੇ ਇਹਨਾਂ ਪਿੰਡਾਂ ਦੇ ਵਿੱਚ ਰਾਜਸਥਾਨ ਦੇ ਜਾ ਕੇ ਆਇਓ। ਹਰਿਆਣੇ ਦੀ ਗੱਲ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਇੰਟਰਸਟਿੰਗ ਗੱਲ ਰਾਜਸਥਾਨ ਦੀ ਹੈ। ਸਰ, ਤੁਸੀਂ ਕਦੇ ਗੰਗਾ ਨਗਰ, ਹਨੂਮਾਨਗੜ੍ਹ ਦੇ ਪਿੰਡਾਂ ਦੇ ਵਿੱਚ ਜਾ ਕੇ ਆਇਓ। ਸਰ, ਉੱਥੇ ਪਿੰਡਾਂ ਦੇ ਨਾਮ ਪਤਾ ਕੀ ਨੇ ਜੀ? ਐਮ ਐਫ ਇੱਕ ਸੌ ਬਹੱਤਰ, ਐਸ ਐਲ ਇੱਕ ਸੌ ਚਾਰ, ਪੀ ਕੇ ਬਾਨਵੇਂ। ਸਰ, ਇਹ ਜਿਹੜਾ ਇੱਥੋਂ ਪਾਣੀ ਗਿਆ ਨਾ ਜੀ ਸਾਡੀ ਹਿੱਕ ਦੇ ਵਿੱਚ ਦੀ ਕੱਢ ਕੇ, ਉੱਥੇ ਮੋਘਿਆਂ ਦੇ ਨਾਮਾਂ ਦੇ ਉੱਪਰ ਪਿੰਡ ਵਸ ਗਏ ਜੀ, ਮੋਘਿਆਂ ਦੇ ਨਾਮਾਂ ਦੇ ਉੱਪਰ। ਤੇ ਉਰੇ ਉਰੇ ਆਪਾਂ ਰੇਗਿਸਤਾਨ ਦੇ ਨੇੜੇ ਲੱਗੇ ਖੜੇ ਆ, ਉਰੇ ਉਰੇ ਦੀ ਕੋਈ ਸੁਣਵਾਈ ਕਰਕੇ ਰਾਜ਼ੀ ਨਹੀਂ ਹੈਗਾ। ਸਰ, ਪਾਣੀ ਜੋ ਮੈਂ ਗੱਲ ਕਹਿ ਚੁੱਕਿਆ, ਪਾਣੀ ਦੇਣਾ ਨਹੀਂ ਤੇ ਅਨਾਜ ਜਿਹੜਾ ਉਹ ਚਾਹੀਦਾ। ਸਰ, ਸਵਾਲ ਇਹ ਹੈ ਜੀ ਕਿ ਬਿਨਾਂ ਰਾਇਲਟੀ ਤੋਂ, ਜਿਵੇਂ ਮੇਰੇ ਮੈਂ ਰਿਪੀਟ ਨਹੀਂ ਕਰੂੰਗਾ, ਮੇਰੇ ਵੀਰ ਤਰਨਪ੍ਰੀਤ ਜੀ ਨੇ ਬੜੇ ਡਿਟੇਲ ਵਿੱਚ ਕੀਤੀ ਹੈ, ਚਾਹੇ ਕਿਸੇ ਕੋਲ ਕੋਲਾ ਹੈ, ਚਾਹੇ ਕਿਸੇ ਕੋਲ ਆਇਰਨ ਓਰ ਹੈ, ਚਾਹੇ ਕਿਸੇ ਕੋਲ ਤੇਲ ਹੈ, ਕੋਈ ਮੁਫਤ ਨਹੀਂ ਦਿੰਦਾ। ਅਸੀਂ ਇੱਥੋਂ ਪਾਣੀ ਵੀ ਮੁਫਤ ਦਿੰਨੇ ਆ ਆਪਦੀ ਹਿੱਕ ਦੇ ਵਿੱਚੋਂ ਕੱਢ ਕੇ, ਅਸੀਂ ਇੱਥੋਂ ਅਨਾਜ ਵੀ ਆਪਦੀ ਹਿੱਕ ਦੇ ਉੱਪਰ ਉਗਾ ਕੇ ਸਾਰੇ ਮੁਲਕ ਨੂੰ ਦਿੰਨੇ ਆ। ਤੇ ਜੇ ਕੱਲਾ ਪਾਣੀ ਵੇਚਣ ਲੱਗ ਜਾਈਏ ਨਾ ਜੀ, ਜਿਹੜਾ ਕਿ ਇੱਕ ਕਿਲੋ ਚੌਲ ਉਗਾਉਣ ਦੇ ਲਈ ਚਾਰ ਤੋਂ ਪੰਜ ਹਜ਼ਾਰ ਲੀਟਰ ਲੱਗ ਜਾਂਦਾ ਇੱਕ ਕਿਲੋ ਚੌਲ ਉਗਾਉਣ ਦੇ ਲਈ, ਇੱਕ ਪੈਸੇ ਨੂੰ ਵੇਚਣ ਲੱਗ ਜਾਈਏ ਤੇ ਪੰਜਾਬ ਅਮੀਰ ਹੋ ਜਾਊਗਾ। ਪਰ ਇਹ ਗੱਲਾਂ ਨੇ ਇਹ ਨਾ ਕੇਂਦਰ ਪਤਾ ਨਹੀਂ ਪੰਜਾਬ ਨਾਲ ਤਾਂ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਇਹੋ ਜਿਹਾ ਰਿਹਾ। ਸਰ, ਹੱਲ ਦੇਖੋ ਇਸ ਤਰ੍ਹਾਂ ਕਿ ਨੀਅਤ ਸਾਫ਼ ਹੋਵੇ, ਹੱਲ ਸਾਰੇ ਹੋ ਜਾਂਦੇ ਹੁੰਦੇ ਨੇ। ਮੈਂ ਬਾਜਵਾ ਸਾਹਿਬ ਮੇਰੇ ਵੱਡੇ ਨੇ, ਸਤਿਕਾਰਯੋਗ ਨੇ, ਉਹ ਗੱਲ ਕਰਕੇ ਗਏ। ਉਹਨਾਂ ਨੇ ਸਰਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਉਹਨਾਂ ਨੇ ਗੱਲ ਕੀਤੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਉਹਨਾਂ ਨੇ ਇਹ ਜਿਹੜਾ ਐਗਰੀਮੈਂਟ ਸੀਗਾ ਉੱਨੀ ਸੌ ਇਕਿਆਸੀ ਵਾਲਾ ਵਾਟਰ ਸ਼ੇਅਰਿੰਗ ਦਾ, ਉਹਨੂੰ ਰੱਦ ਕੀਤਾ ਤੇ ਉਸ ਗੱਲ ਕਰਕੇ ਬੜਾ ਗੁਣਗਾਨ ਵੀ ਹੋਇਆ। ਸਰ, ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਇੱਕ ਪੁੱਛਣੀ ਚਾਹੂੰਗਾ ਸੱਚੇ ਦਿਲੋਂ, ਸੱਚੇ ਦਿਲੋਂ ਮੈਨੂੰ ਜਵਾਬ ਵੀ ਦੇ ਕੇ ਜਾਣਾ। ਸਰ, ਜੇ ਇਹ ਤਾਂ ਠੀਕ ਹੈ ਰਿਜੈਕਟ ਕਰਤਾ, ਉਹ ਬਣਿਆ ਕੀ ਹੈ ਹੁਣ ਤੱਕ? ਸਰ, ਦੋ ਹਜ਼ਾਰ ਚਾਰ ਦੇ ਵਿੱਚ ਜੇ ਕਰਨਾ ਹੱਲ ਚਾਹੁੰਦੇ ਹੋਏ ਕੋਈ, ਮੈਂ ਕਹਿੰਦਾ ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਹੱਲ ਨਹੀਂ ਹੋ ਸਕਦਾ। ਸਰ, ਦੋ ਹਜ਼ਾਰ ਚਾਰ ਦੇ ਵਿੱਚ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਸੀਗੀ, ਹਰਿਆਣਾ ਦੇ ਵਿੱਚ ਸੀਗੀ, ਰਾਜਸਥਾਨ ਦੇ ਵਿੱਚ ਸੀਗੀ। ਜੇ ਚਾਹੁੰਦੇ ਹੋ ਨਹੀਂ ਸੀ ਸਕਦਾ ਹੱਲ, ਬਿਠਾ ਲੈਂਦੇ। ਜਿਵੇਂ ਉਦੋਂ ਉੱਨੀ ਸੌ ਇਕਿਆਸੀ ਦੇ ਵਿੱਚ ਬੁਲਾ ਕੇ ਗਰਦਨ ਤੇ ਗੋਡਾ ਰੱਖ ਕੇ ਪੰਜਾਬ ਦੇ ਮੌਤ ਦੇ ਵਾਰੰਟਾਂ ਦੇ ਉੱਪਰ ਸਾਈਨ ਕਰਾਏ ਸੀਗੇ, ਤੇ ਹੁਣ ਜ਼ਿੰਦਗੀ ਦੇ ਉੱਪਰ ਕਿਉਂ ਨਹੀਂ ਕਰਾਏ ਜਾ ਸਕਦੇ ਸੀਗੇ ਜੀ? ਸਰ, ਹੁਣ ਪੰਦਰਾਂ ਸੋਲਾਂ ਦੇ ਵਿੱਚ ਦੇਖ ਲਓ, ਭਾਜਪਾ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਆ, ਪੰਜਾਬ ਦੇ ਵਿੱਚ ਵੀ ਅਕਾਲੀ ਦਲ ਦੇ ਨਾਲ ਸਾਂਝੀ, ਹਰਿਆਣੇ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ। ਜੇ ਚਾਹੁੰਦੇ ਇਹ ਨਹੀਂ ਕਰਾ ਸਕਦੇ ਸੀਗੇ, ਕਰਾ ਸਕਦੇ ਸੀਗੇ, ਪਰ ਨੀਅਤ ਨਹੀਂ ਹੈਗੀ ਜੀ, ਨੀਅਤ ਖੋਟੀ ਹੈ, ਨੀਅਤ ਮਾੜੀ ਹੈ। ਪੰਜਾਬ ਨੂੰ ਤਾਂ ਆਪਦਾ ਕਦੇ ਕੇਂਦਰ ਵਾਲਿਆਂ ਨੇ ਮੰਨੇ ਨਹੀਂ ਹੈਗਾ, ਚਾਹੇ ਜਿਹਦੀ ਮਰਜ਼ੀ ਸਰਕਾਰ ਹੋਵੇ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਸਰ ਕਿ ਇਹ ਤਾਂ ਜਿੰਨਾ ਮਰਜ਼ੀ ਆਪਾਂ ਇਹ ਤੇ ਬੋਲੀ ਚੱਲੀਏ, ਇਹੋ ਜਿਹੀਆਂ ਗੱਦਾਰੀਆਂ, ਇਹੋ ਜਿਹੀਆਂ ਮਕਾਰੀਆਂ, ਇਹੋ ਜਿਹੇ ਧੋਖੇ ਹੋਏ ਨੇ ਨਾ। ਮੈਂ ਤਾਂ ਤੁਸੀਂ ਤੁਸੀਂ ਬਲਕਿ ਬੜੇ ਅਹ, ਸਿਆਣੇ ਸੁਲਝੇ ਸਕਾਲਰ ਹੋ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਕਦੇ ਤੁਸੀਂ ਟਾਈਮ ਕੱਢੋ, ਜੇ ਕਦੇ ਕਿਤਾਬ ਲਿਖਣੀ ਪਵੇ ਨਾ ਜੀ ਕਿਸੇ ਨੂੰ, ਲਿਖਣੀ ਜ਼ਰੂਰ ਚਾਹੀਦੀ ਹੈ ਕਿ ਪੰਜਾਬ ਦੀ ਗਾਥਾ ਪੰਜ ਦਰਿਆਵਾਂ ਦੀ ਧਰਤੀ ਤੋਂ ਸਾਢੇ ਚੌਦਾਂ ਲੱਖ ਟਿਊਬਵੈਲਾਂ ਤੱਕ ਦੀ। ਸਰ, ਬੜਾ ਦਰਦ ਹੈ ਜੀ, ਬੜਾ ਖੂਨ ਦੀਆਂ ਅੱਖਾਂ ਵੀ ਤੇ ਦਿਲ ਵੀ ਖੂਨ ਦੇ ਹੰਝੂ ਰੋਂਦੇ ਨੇ ਕਿ ਕੀ ਕੁਝ ਪੰਜਾਬ ਦੇ ਨਾਲ ਚੱਲਦਾ ਰਿਹਾ। ਤੇ ਅੱਜ ਵੀ ਅਸੀਂ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਰਾਜਨੀਤੀ ਦੇ ਲਈ, ਉਧਰੋਂ ਇੱਧਰ ਆਉਣ ਦੇ ਲਈ ਆਪਾਂ ਬਿਆਨਬਾਜ਼ੀਆਂ ਦੇ ਵਿੱਚ ਕੋਈ ਲਿਹਾਜ਼ ਨਹੀਂ ਕਰਦੇ ਹੈਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇੱਕ ਸਿੰਸੀਅਰ ਐਫਰਟ ਦੀ ਲੋੜ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿੰਨੇ ਕੰਮ।